ਵਿਧਾਨ ਸਭਾ ਜੀ ਹੈ ਜੀ ਬਾਜਵਾ ਦੀ ਤੁਹਾਨੂੰ ਤਾਂ ਸਾਰੇ ਪੰਜਾਬ ਦਾ ਪਤਾ ਕਿੱਥੇ ਕਿੱਥੇ ਹੁੰਦਾ ਹੈ ਤੁਸੀਂ ਮੇਰੇ ਕਿਹਾ ਤੁਸੀਂ ਆਏ ਨਹੀਂ ਮੈਨੂੰ ਲੱਗਦਾ ਅੱਜ ਮੰਤਰੀ ਜੇ ਕਹਿੰਦਾ ਆ ਜਾਓ ਆ ਜਾਓ ਆ ਜਾਓ ਸਿਹਤ ਮੰਤਰੀ ਨੇ ਹਾਂ ਬਾਜਵਾ ਜੀ ਸਰ ਪ੍ਰਤਾਪ ਸਿੰਘ ਬਾਜਵਾ ਜੀ ਸਭ ਬੜੇ ਪੋਜ਼ਿਟਿਵ ਨੋਟ ਤੇ ਜੀ ਬੀਬੀ ਜੀ ਦੀ ਵੀ ਵੀ ਮੈਨੂੰ ਬਾਜਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ ਕੱਲ ਜਿਹੜੇ ਇਹਨਾਂ ਨੇ ਪਦਮਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਨਯੋਗ ਭਾਸ਼ਾ ਵਰਤੀ ਆ ਉਹਨਾਂ ਨੂੰ ਵਪਾਰੀ ਆਖਿਆ ਉਹਦੇ ਸਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਦੋਂ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ ਔਸਤ انسان ਵਾਸਤੇ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ ਉਹਨਾਂ ਨੇ 2025 ਦੀ ਵਾਟਰ ਜਿਹੜਾ वर्ल्ड ਵਾਟਰ ਦੇ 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 ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸਿਚੇਵਲ ਮਾਡਲ ਲਾਗੂ ਹੋਣਾ ਚਾਹੀਦਾ ਉਹਦੇ ਤੋਂ ਇਹਨਾਂ ਨੇ ਨੰਦਨਜੋਗ ਟਿੱਪਣੀ ਕੀਤੀ ਆ ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲਓਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੇ ਇਹਨੂੰ ਕਹਿੰਨੀ ਕਿ ਕੱਢੋ ਬਾਹਰ ਕੋਈ ਫ੍ਰੈਸ਼ ਦਿਮਾਗ ਦਾ ਬੰਦਾ ਐਲਓਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਹੈ ਜੀ ਬੈਠੋ ਆਪਾਂ ਹਾਜ਼ਰੀ ਦੇ ਤਾਂ ਨਹੀਂ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਕਿਵੇਂ ਜੀ ਨਹੀਂ ਮੈਂ ਰਮਤ ਤੁਸੀਂ ਚਾਹਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ ਆਈ ਸਟੈਂਡ ਬਾਈ ਵਾਟ ਆਈ ਸੈਡ ਆਈ ਸਟੈਂਡ ਬਾਈ ਵਾਟ ਆਈ ਸੈਡ ਸ਼ੀ ਇਸ ਸ਼ੀ ਕੈਨੋਟ ਇੰਟੀਗੇਟ ਇੰਟੀਗੇਟੇਟ ਮੀ ਤੁਸੀਂ ਇਹਨਾਂ ਦੀ ਗੱਲ ਕਰਨ ਮੈਂ ਜਿਹੜੀ ਗੱਲ ਹੈ ਲੋ ਜਵਾਬ ਦੇ ਸਕੋ ਉਹਨਾਂ ਨੂੰ ਇਹਨਾਂ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ ਬਹੁਤ ਸਾਰਾ ਦੇਸ਼ੇ ਚੰਦ ਹੈ ਵਿਸ਼ੇਸ਼ ਤੌਰ ਹਰ ਹਿੰਦੂਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਸ਼ੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ ਉਹਨਾਂ ਦੀ ਅਨਪੈਰਲਡ ਕੁਰਬਾਨੀ ਜਿਹੜੀ ਹੈ ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨੂੰ ਭਾਰਤ ਰਤਨ ਨਹੀਂ ਮਿਲ ਸਕਿਆ ਇੱਕ ਸਾਦਾ ਪਾਈ ਹੈ ਸਰ ਭਗਵੰਦ ਸਿੰਘ ਕਗੇ ਪਿੰਡ ਦਾ ਤੁਹਾਡੇ ਕੋ ਵੀ ਆਇਆ ਮੈਂ ਵੇਖੀਆਂ ਫੋਟੋਸ ਤੁਹਾਡੇ ਨਾਲ ਵੀ ਨੇ ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ ਉਹ ਚੁੱਪ ਹੋ ਕੇ ਬਹਿ ਜਾ ਬੀਬਾ ਨਹੀਂ ਨਹੀਂ ਤੇਰੇ ਕਹਿ ਤੇ ਮੈਂ ਮਾਫੀ ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟ ਐਵਰ ਆਈ ਸੈਡ ਆ ਸਟੈਂਡ ਬਾਈ ਦੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਇਜ਼ ਅ ਟੈਕਨੀਕਲ ਪਰਸਨ ਹਾਂ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਤੇ ਹਾਂ ਨਾ ਸਪੀਕਰ ਸਾਹਿਬ ਤੁਸੀਂ ਵੀ ਬਾਈ ਯੂ ਰਨਿੰਗ অর ਰਸ਼ੀ ਰਨਿੰਗ ਦਸਾਓ ਬੈਠੋ ਬੈਠੋ ਬੈਠੇ ਮਿਲੋ ਐ ਦੱਸੋ ਬੈਠੋ ਬੈਠੋ ਇੱਕ ਮਿੰਟ ਹਾਂ ਜਿਹੜੀ ਸਾਰੇ ਨਾਲ ਵੱਡੀ ਗੱਲ ਏ ਅਸੀਂ ਇਹ ਚਾਹ ਲਿਆ ਮੈਂ ਇੱਕ ਰੈਜ਼ੋਲੂਸ਼ਨ ਜੀ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹਾਂ ਉਹ ਮੰਤਰੀ ਜੀ ਕੋ ਇਤਿਹਾਜ਼ਮ ਭਗਤ ਸਿੰਘ ਜੀ ਦਾ ਨਾਮ ਹੈ ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਆ ਇੱਕ ਵਾਰ ਬਾਜੋ ਜੀ ਹਰਜੋਤ ਜੀ ਇਤਿਹਾਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ ਤੁਸੀਂ ਉਹ ਸਪੀਕਰ ਸਾਹਿਬ ਨੂੰ ਇਗਨੋਰ ਕਰਕੇ ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਮੇਲੇ ਸਵਾਲਾਂ ਦੇ ਜਵਾਬ ਦਿੱਤੇ ਪੰਜ ਮਿੰਟ ਤੁਹਾਨੂੰ ਤੇ ਦਰਜਨਾ ਤੁਹਾਡੀਆਂ ਵੀ ਚਿੱਠੀਆਂ ਕਿ ਮੰਤਰੀ ਸਾਹਿਬ ਸਟੇਟੋ ਦਿਸ ਇਜ਼ ਮੋਰ ਇੰਪੋਰਟੈਂਟ ਤੁਹਾਡੀ ਗੱਲ ਆ ਗਈ ਵਾਡੀ ਗੱਲ ਆ ਗਈ ਮੰਤਰੀ ਜੀ ਤੁਸੀਂ ਕਹਿਣ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਸੈਕਿੰਡ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਇੱਕ ਮਿੰਟ ਜੀ ਜੀ ਐਮ ਐਲ ਏ ਸਾਹਿਬ ਜੀ ਬੋਲੋ ਮਾਨਯੋਗ ਸਪੀਕਰ ਸਾਹਿਬ ਪੂਰੇ ਸੈਸ਼ਨ ਦੇ ਵਿੱਚ ਡਿਸਪਲਾਈਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਸਰ ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ ਐਸਾ ਪੰਜਾਬੀ ਸਰ ਮੈਂ ਵੀ ਹਰਟ ਹੈ ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ ਮੈਂ ਸਰ ਸੰਤ ਸੀਚੇਵਾਲ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾੜੀ ਬੈ ਨੂੰ ਸਾਫ ਕਰਨ ਤੇ ਲਾਇਆ ਸਰ ਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਐਪੀ ਜੀ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਸੁਣ ਲੋ ਬਾਜਵਾ ਸਾਹਿਬ ਸੁਣ ਲੋ ਬਾਜਵਾ ਸਾਹਿਬ ਚੇਰ ਰੋਡ ਕਿਤੇ ਜਾਵੇ ਚੇਰ ਰੋਡ ਕਿ ਸਰ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਜਾਇਤੋ ਬਿਨਾ ਗਿਆ ਗਿਆ ਡਾਕਟਰ ਐਪੀ ਜੀ ਅਬਦੁਲ ਕਲਾਮ ਉਹ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਆਬਦੁਲ ਅਬਦੁਲ ਖலாம் ਜੀ ਕੇ ਸਿੰਚੇਵਾਲ ਮਾਡਲ ਇਜ਼ 1 ਆਫ ਦਾ 9 ਗ੍ਰੇਟ ਟੈਕਨੀਕਲ ਅਚੀਵਮੈਂਟ ਆਫ ਦਾ ਕੰਟਰੀ ਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ 2008 ਦੇ ਵਿੱਚ ਟੌਪ 13 এনਵਾਇਰਨਮੈਂਟਲ ਸਟਰੀਜ ਵਿੱਚ ਸੰਚੇਵਾਲ ਦਾ ਨਾਮ ਲੈਂਦੀ ਹੈ ਸਰ ਸਰ ਸੰਚੇਵਾਲ ਸਰ ਸੰਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸਰ ਸੰਸਦੀ ਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਸਰ ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਉਹ ਆਮ ਆਦੀ ਪਾਰਟੀ ਦੇ ਨੁਮਾਇंदे ਨਹੀਂ ਹੈ ਇਸ ਹਾਊਸ ਦੇ ਨੁਮਾਇंदे ਹੈ ਤੇ ਮੈਂ ਜਾਨਣਾ ਚਾਹੁੰਗਾ ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ ਕਿ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਦੱਸਣ ਜਾਣ ਇਹ ਦੱਸਣ ਜਾਣ ਕਿ ਐਮਐਲਏ ਸ਼ਾਹਕੋਟ ਦੱਸਣਗੇ ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤੇ ਸਰ ਵਾਤਾਵਰਣ ਦੇ ਲਈ ਸਿੱਚੇਵਾਲ ਮਾਡਲ ਸਰ ਥਾਪੜ ਮਾਡਲ ਹੈ ਕੀ ਸਿੱਚੇਵਾਲ ਮਾਡਲ ਦਾ ਰਿਫਾਈਨਡ ਵਰਜਨ ਹੈ ਇਹਨਾਂ ਨੇ ਉਹ ਸ਼ੁਰੂ ਕਰਾਇਆ ਸਾਰੇ ਨਿੰਦਾ ਪ੍ਰਸਾਦ ਵੀ ਹੋਣਾ ਚਾਹੀਦਾ ਸਰ ਇਹ ਨਿੰਦਾ ਪ੍ਰਸਾਦ ਵੀ ਹੋਣਾ ਚਾਹੀਦਾ ਸਰ ਅੱਜ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ ਅਸੀਂ ਉਹਦੀ ਵੀ ਸੌਸਟ ਬੇਇੱਜ਼ਤੀ ਕਰਤੀ ਸਰ ਜਿਹਨੂੰ ਦੇਸ਼ ਪਦਮਸ਼੍ਰੀ ਦਿੰਦਾ ਹੈ ਜਿਹਨੂੰ ਦੇਸ਼ ਦਾ ਪ੍ਰਧਾਨ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੁੱਬੇ ਕੋਲ ਸੰਤ ਸੀਚੇ ਵਾਲਾ ਵਰਗਾ ਸੰਤ ਹੋਵੇ ਅਸੀਂ ਉਦੀ ਵੀ ਬੇਇੱਜ਼ਤੀ ਕਰਤੀ ਸਰ ਸਰ ਇਹ ਹਾਊਸ ਨਿੰਦਾ ਪ੍ਰਸਾਦ ਦੇਵੇ ਸਰ ਇਹਨੇ ਮਹਾਨ ਸੰਤ ਦੀ ਨਿੰਦਿਆ ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਜਾਂ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ ਸਾਰੇ ਸਰ ਸਾਰੇ ਜਾਣਗੇ ਹੁਣ ਸਟੇਡ ਸ਼ੁਡ ਬੀ ਐਕਸਪੈਲਡ ਪਰਕਰਤ ਸਿੰਘ ਜੀ ਬੈਠੋ ਯਾਰ ਬੈਠੋ ਸਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ ਕਹਿੰਦੀ ਹੈ 31 ਤੇ 30 এনवायरमेंटਲਿਸਟ ਮੈਨ ਆਫ ਇੰਡੀਆ ਨੂੰ ਪੁੱਛਦਾ ਐਨਜੀਟੀ ਦਾ ਚੇਅਰਮੈਨ ਉਹਨੂੰ ਨੂੰ ਮੰਨਦਾ ਪਰ ਸਾਡੀ ਬਦਕਿਸਮਤੀ ਹੈ ਬਾਦਾ ਸਾਹਿਬ ਬਾਦੀ ਮੰਗ ਸਰ ਮੈਂ ਸਾਰੇ ਭਾਰਯੋਗ ਮੈਂਬਰ ਸਰਦਾਰ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੇਖੋ ਜਿੱਥੇ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ ਉਹਨਾਂ ਦਾ ਸਨਮਾਨ ਹੋ ਹਮੇਸ਼ਾ ਰਹੇਗਾ ਅਮਨ ਅਰੋੜਾ ਜੀ ਅਮਨ ਅਰੋੜਾ ਜੀ ਅਮਨ ਅਰੋੜਾ ਜੀ ਸਪੀਕਰ ਸਾਹਿਬ جو بھی کچھ شیر دی اجازت تو بنا کیا گیا ریکارڈ نہ کیتا جاوے جی امن جی سپیکر صاحب بادا صاحب ڈیٹیل ڈٹیل لکھے ایک منٹ امن جی ਅਮਨ ਜੀ ਖੜੇ ਆ ਬੀਬਾ ਅਮਨ ਜੀ ਖੜੇ ਅਮਨ ਜੀ ਖੜੇ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਔਰ ਚੇਅਰ ਰੋਡ ਅਸ ਕੀਤਾ ਜਾਵੇ ਚੇਅਰ ਰੋਡ ਇਸ ਤੇ بیٹھو جی امن جی بیٹھو امن جی بیٹھو سارے ساتھی بیٹھن گے باجوا جی بیٹھو تھی بیٹھو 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 میں بولو گے بولو گے دیکھو ਜਿੱਥੋਂ ਤੱਕ ਸਾਡੇ ਸ਼ਹੀਦਾਂ ਦੇ ਸਨਮਾਨ ਦੀ ਗੱਲ ਹੈ ਇਸ ਤੋਂ ਉੱਪਰ ਕੋਈ ਗੱਲ ਨਹੀਂ ਸਾਡੇ ਸ਼ਹੀਦ ਸਾਡੀ ਦੀ ਸਨਮਾਨਜਨਕ ਨੇ ਸਾਡੇ ਰਾਹ ਦਸੇਰੇ ਨੇ ਸਾਡੇ ਪ੍ਰੇਰਨਾ ਸਰੋਤ ਨੇ ਲੇਕਿਨ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ ਉਹ ਤਾਂ ਕਿਸੇ ਰੂਲ ਡੈਗੋਸ਼ਨ ਦੇ ਨਾਲ ਚੱਲਦੀ ਹੈ ਨਾ ਔਰ ਮੈਂ ਤੁਹਾਨੂੰ ਦੱਸਦਾ ਤੁਸੀਂ ਗੱਲ ਤੇ ਸੁਣ ਲਓ ਔਰ ਤੁਹਾਨੂੰ ਦੱਸਦਾ ਮੈਨੂੰ ਦੱਸਣਾ ਚਾਹੀਦਾ ਤੁਹਾਡਾ ਦਰਦ ਬਹੁਤ ਜ਼ਿਆਦਾ ਹੈ ਦੇਖੋ ਇਹ ਆ ਹੈਗੀ ਆ ਆ ਆ ਸਾਡੀ ਨਹੀਂ ਦੇਖੋ ਨੋ ਨਹੀ ਨਹੀ ਨਾ ਐਸਾ ਕੁਛ ਨਹੀਂ ਐ ਨੈਵਰ ਨਿਊ ਆਈ ਨੈਵਰ ਨਿਊ ਨੋ ਆਈ ਨਾ ਅੱਛਾ ਹੁਣ ਗੱਲ ਛੋੜ ਲਓ ਹੋਰ ਹੋਰ ਗੱਲ ਸੁਣ ਲਓ ਬਾਜੀ ਜੀ ਪਲੀਜ਼ ਹੁਣ ਗੱਲ ਸੁਣ ਲਓ ਤੁਸੀਂ ਬੈਠੋ ਵੀ ਬਾਜੀ ਤੁਸੀਂ ਬੈਠੋ ਤੁਸੀਂ ਬੈਠੋਗੇ ਬਾਜੀ ਚਲੋ ਬੈਠੋਗੇ ਤੁਸੀਂ ਬੈਠ ਠੀਕ ਹੈ ਠੀਕ ਹੈ ਤੁਸੀਂ ਬੈਠੋ ਹੋਰ ਤੁਹਾਡੇ ਰੈਵਲੂਸ਼ਨ ਬਾਰੇ ਸੁਣ ਲਓ ਤੁਹਾਡੇ ਰੈਵਲੂਸ਼ਨ ਬਾਰੇ ਨੋ ਨੋ ਤੁਹਾਡੀ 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 ਰੈਜ਼ੋਲੂਸ਼ਨ ਬਾਰੇ ਸੁਣ ਲਓ ਬੈਠੋ ਹਣ ਤਾਂ ਬੈਠ ਮੰਤ ਇਹ ਮਤਾ ਮਤੇ ਦੇ ਬਾਰੇ ਇੱਕ ਭਾਗ 18 ਦੇ ਵਿੱਚ ਇਹਦੇ ਚ ਦਰਜ ਹੈ ਇਹ ਜਿਹੜੀ ਕਿਤਾਬ ਦੇ ਹਿਸਾਬ ਦੇ ਨਾਲ ਅਸੀਂ ਵਿਧਾਨ ਸਭਾ ਚਲਾਉਂਦੇ ਆ ਉਹਦੇ ਤੇ ਕਹਿੰਦੇ ਆ ਇਹ ਪੇਜ ਨੰਬਰ 89 ਤੁਹਾਡੇ ਸਟਾਫ ਨੂੰ ਕਹਦੇ ਪੜ੍ਹ ਲੈ ਮੈਂ ਪੜ ਕੇ ਸੁਣਾਣਾ ਮੰਤਰੀ ਤੋਂ ਇਲਾਵਾ ਕੋਈ ਹੋਰ ਮੈਂਬਰ ਜੋ ਮਤਾ ਪੇਸ਼ ਕਰਨਾ ਚਾਹੀਏ ਆਪਣੇ ਇਸ ਇਰਾਦੇ ਬਾਰੇ ਘੱਟੋ-ਘੱਟ ਪੂਰੇ 15 ਦਿਨਾਂ ਦਾ ਨੋਟਿਸ ਦੇਵੇਗਾ ਅਤੇ ਨੋਟਿਸ ਦੇ ਨਾਲ ਉਸ ਮਤੇ ਦੀ ਇਬਾਰਤ ਜੋ ਪੇਸ਼ ਕਰਨਾ ਚਾਹੁੰਦਾ ਉਹ ਭੇਜੇਗਾ ਐ ਪਰ ਇੱਕ ਸਪੀਕਰ ਉਸ ਮੰਤਰੀ ਦੀ ਸਹਿਮਤੀ ਨਾਲ ਜਿਸ ਦੇ ਭਾਗ ਨਾਲ ਮਤੇ ਦਾ ਸੰਬੰਧ ਹੈ ਮਤੇ ਨੂੰ 15 ਦਿਨਾਂ ਤੋਂ ਘੱਟ ਸਮੇਂ ਦੇ ਨੋਟਿਸ ਨਾਲ ਵੀ ਕਾਰਜ ਸੂਚੀ ਵਿੱਚ ਸ਼ਾਮਲ ਕਰ ਸਕਦਾ ਸਰ ਤੁਹਾਨੂੰ ਇਹ ਪਹਿਲਾਂ ਨੋਟਿਸ ਦੇਣਾ ਹੁੰਦਾ ਥੈਂਕ ਯੂ ਅੱਗੇ ਚੱਲੋ ਜੀ ਨੈਕਸਟ ਅਮਨ ਜੀ ਪਲੀਜ਼ ਹੋ ਗਿਆ ਜੀ ਇਸ਼ੂ ਡਨ ਡਨ ہو گیا جی ہو گیا چلو سر رول ریگولیشن فالو کرنے پہ جی جی ہاں نو نو پلیز باجا صاحب نو نو دیر از نتنگ ایلس یو کانٹ نو بڑی شوڈ چیئر پلیز یس پلیز لیٹ دا منسٹر اسپیک یس ہاں جی دیکھو ਦੇਖੋ ਸਪੀਕਰ ਸਾਹਿਬ ਚਲੋ ਮੈਂ ਬਾਜਵਾ ਸਾਹਿਬ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਪਰ ਸਵਾਲ ਇਹ ਹੈ ਵੀ ਇਹ ਜਿਹੜਾ ਇਸ਼ੂ ਸ਼ਹੀਦ ਭਗਤ ਸਿੰਘ ਜੀ ਨੂੰ ਭਾਰਤ ਰਤਨ ਦੇਣ ਦੀ ਗੱਲ ਕਰ ਰਹੇ ਨੇ ਬਾਜਵਾ ਸਾਹਿਬ ਬੈਠ ਜਾ ਚਲੇ ਗਿਓ ਬਾਜਵਾ ਸਾਹਿਬ ਬੈਠਦਾ ਜਾਓ ਸਰਦ ਕਮਾਲ ਹੈ ਬਾਜਵਾ ਸਾਹਿਬ ਅੱਜ ਲੱਗੀ ਹੈ ਨਾ ਜੀ ਅੱਜ ਹੀ ਲੱਗੀ ਹੈ ਜੀ ਅੱਛਾ ਬਾਜਵਾ ਸਾਹਿਬ ਬੈਠ ਤੇ ਸੁਣਤਾ ਜਾਓ ਬੈਠਦਾ ਜਾਓ ਬਾਜਰਾ ਸਾਹਿਬ ਬਾਜਰਾ ਸਾਹਿਬ ਬਾਜਰਾ ਸਾਹਿਬ ਸੁਣਦਾ ਜਾਓ